ਜਾਂਦੀ ਆ ਘੰਟੀ। ਅ, ਸਤਿ ਸ਼੍ਰੀ ਅਕਾਲ ਪੀਏ ਸਾਹਿਬ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੀਏ ਸਾਹਿਬ, ਘੁੰਮਣ ਸਾਹਿਬ ਬੋਲਦੇ ਹੋ? ਆ ਬਾਈ ਰਾਜਵੀਰ ਜੀ, ਅ, ਮਾਨ ਸਾਹਿਬ ਨਾਲ ਗੱਲ ਕਰਨੀ ਸੀ। ਮੈਂ ਮੰਨ ਲਓ ਜੀ ਸ਼ੁਭ ਚਿੰਤਕ ਬੋਲਦੇ ਹੋ ਤੁਹਾਡੇ। ਮੈਂ ਕਿਹਾ ਜੀ ਲ- ਉਹੀ ਤਾਂ ਦੂਰ ਕਰਨ ਲੱਗਾ, ਲੈਂਡ ਪੂਲਿੰਗ ਵਾਲੀ ਆਹੀ ਚਿੰਤਾ ਮਾਨ ਸਾਹਿਬ ਨੂੰ। ਕੱਢਤਾ ਹੱਲ। ਕਿਸਾਨ ਨਹੀਂ ਮੰਨਦੇ, ਤੁਸੀਂ ਗੱਲ ਕਰਾਓ। ਮੈਂ ਕਿਹਾ ਜੀ ਉਹਨਾਂ ਨੂੰ ਕਹੋ ਵੀ ਲੈਂਡ ਪੂਲਿੰਗ ਸਕੀਮ ਦਾ ਬੀਰਬਲ ਮਿਲ ਗਿਆ ਉਹਨਾਂ ਨੂੰ, ਕੱਢਤਾ ਹੱਲ ਆਪਾਂ। ਇਹ ਕਈ ਵਾਰੀ ਜੀ ਹੱਲ ਪਿੰਡਾਂ 'ਚ ਹੀ ਪਏ ਹੁੰਦੇ ਸਾਹਮਣੇ। ਹਾਂ, ਦੇਖੋ ਇਹ ਤਾਂ ਸਮਝ ਚ ਆਉਣ ਦੀ ਗੱਲ ਆ, ਕਰਾਓ ਗੱਲ। ਸਤਿ ਸ਼੍ਰੀ ਅਕਾਲ ਮਾਨ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਬਸ ਜੀ, ਹੈ ਤਾਂ ਪੁਰਾਣਾ ਭਮੱਕੜ ਤੁਹਾਡਾ, ਰਿਹਾ ਨਹੀਂ ਗਿਆ, ਭਾਵੇਂ ਲੱਖ ਤੁਹਾਡੇ ਨਾਲ ਨਾਰਾਜ਼ਗੀਆਂ ਸੀ। ਹੈ ਤਾਂ ਦਿੱਲੀ ਦੇ ਥੱਲੇ ਲੱਗੇ ਵੇ, ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਹੈ ਤਾਂ ਆਪਦਾ, ਗੁੱਸਾ ਨਾ ਕਰਿਓ, ਪਰ ਮੈਂ ਗੱਲ ਦੱਸਣ ਲੱਗਾ ਤੁਹਾਨੂੰ। ਗੱਲ ਕਾਹਦੀ ਆ? ਮੈਂ ਕਿਹਾ ਨੱਚੋਗੇ, ਭੰਗੜੇ ਪਾਓਗੇ ਤੁਸੀਂ ਆਪਣੀਆਂ ਲੈਂਡ ਪੂਲਿੰਗ ਸਕੀਮ ਦੀ। ਆਹੋ, ਪੰਜਾਬ ਦੇ ਪਿੰਡ ਉਜਾੜਨ ਵਾਲੀ ਸਮਝ ਲਓ, ਕਿਸਾਨਾਂ ਦੇ ਹੈ ਤਾਂ ਗਲ ਗੂਠਾ ਹੀ ਆ ਮਾਨ ਸਾਹਿਬ। ਜੱਟ ਤਾਂ ਇਹ ਤੋਂ ਬਿਨਾਂ ਕਰ ਵੀ ਕੁਛ ਨਹੀਂ ਸਕਦਾ। ਲੈ ਮੈਂ ਹੱਲ ਕਰਤਾ ਉਹਦਾ। ਸੱਠ ਪੈਂਹਠ ਹਜ਼ਾਰ ਕਿੱਲਾ ਜੀ, ਇੰਨੇ ਪਿੰਡਾਂ ਦੇ ਜੱਟ ਨਹੀਂ ਮੰਨਦੇ, ਲੈ ਆ ਦੋ ਜੱਟ ਮਨਾ ਲਓ। ਮੈਂ ਕਿਹਾ ਜੀ ਦੋ ਜੱਟ ਮੰਨ ਜਾਣ, ਆਪਣਾ ਹੱਲ ਹੁੰਦਾ। ਅੱਛਾ ਕਿਹੜੇ ਆ? ਆਪਣਾ ਇੱਕ ਢਿੱਲੋਂ ਸਾਹਿਬ ਮਨਾਓ ਬਿਆਸੇ ਵਾਲੀ, ਦੂਜਾ ਗੁਰਮੀਤ ਸਿੰਘ ਮਨਾਓ ਸਰਸੇ ਵਾਲਾ। ਉਹਦਾ ਅੱਜ ਕੱਲ੍ਹ ਬਹਿੰਦਾ ਵੀ ਯੂਪੀ ਆ, ਪੰਜਾਬ ਆਉਂਦਾ ਨਹੀਂ, ਜ਼ਮੀਨ ਕਰਨੀ ਕੀ ਆ ਉਹਨੇ। ਆ ਮੈਂ ਤੁਹਾਨੂੰ ਇੱਕ ਅੰਦਰਲੀ ਗੱਲ ਦੱਸਦਾ, ਆ ਬਿਆਸੇ ਵਾਲੇ ਢਿੱਲੋਂ ਸਾਹਿਬ ਨੂੰ, ਸੰਤਾਂ ਨੂੰ ਅਕਾਲੀ ਗੌਰਮੈਂਟ 'ਚ ਦੋ ਸੌ ਕਿੱਲਾ ਦਿੱਤਾ। ਮੈਂ ਕਿਹਾ ਜੀ ਕੰਨ ਮੁੱਢ ਪਿਆ ਚੰਡੀਗੜ੍ਹ ਦੇ ਮੋਹਾਲੀ, ਝੋਟੇ ਦੇ ਸਿਰ ਗਾ ਦੋ ਸੌ ਕਿੱਲਾ। ਮੈਂ ਕਿਹਾ ਲੈਂਡ ਪੂਲਿੰਗ ਛੱਡੋ, ਇੱਥੇ ਤਾਂ ਪੈਂਤੀ ਹਜ਼ਾਰ ਗਜ ਕਹਿੰਦੇ ਆ, ਮੈਂ ਕਹਿੰਦਾ ਜੀ ਨੱਬੇ ਹਜ਼ਾਰ ਗਜ ਨੂੰ ਵੇਚਿਓ। ਅੱਛਾ ਹੋਰ ਦੱਸ ਦਿੰਦਾ, ਇਹ ਢਿੱਲੋਂ ਸਾਹਿਬ ਦੀ ਸਾਰੀ ਪ੍ਰਾਪਰਟੀ ਹਰ ਇੱਕ ਸ਼ਹਿਰ ਦੇ ਵਿੱਚ। ਮੈਂ ਕਿਹਾ ਜੀ ਮੇਨ ਜੀਟੀ ਰੋਡ ਤੇ, ਹਾਂ, ਲੈ ਮੇਨ ਜੀਟੀ ਰੋਡ ਤੇ ਪਈ ਆ ਮਾਨ ਸਾਹਿਬ। ਅੱਛਾ ਛੋਟੇ ਛੋਟੇ ਕਸਬਿਆਂ 'ਚ ਵੀ ਪਈ ਆ। ਆ ਦੂਜਾ ਰਹਿ ਗਈ ਗੁਰਮੀਤੇ ਦੀ, ਇਹਦੀ ਵੀ ਸਾਰੇ ਪੰਜਾਬ 'ਚ ਪਈ ਆ ਮੇਨ ਥਾਵਾਂ ਤੇ। ਦੱਸ ਇਹਨੇ ਤਾਂ ਕਰਨੀ ਵੀ ਕੀ ਆ, ਆਪ ਤਾਂ ਜੇਲ੍ਹ ਬੈਠਾ।
ਦੇਖੋ, ਮੰਨਣੇ ਨਹੀਂ, ਇਹ ਇਹ ਮੇਰੇ ਵੱਸ ਦੀ ਗੱਲ ਨਹੀਂ ਮਾਨ ਸਾਹਿਬ। ਦੇਖੋ, ਇਹ ਨਹੀਂ ਮੈਂ ਕਰ ਸਕਦਾ। ਐਂ ਕਰੋ, ਮੀਟਿੰਗ ਸੱਦ ਲਓ ਸਾਰਿਆਂ ਦੀ, ਸੁਖਬੀਰ ਸਿੰਘ ਬਾਦਲ ਲੈ ਜਾਓ, ਢਿੱਲੋਂ ਢਿੱਲੋਂ ਤਾਂ ਕੰਮ ਹੀ ਆਉਣਗੇ ਇੱਕ ਦੂਜੇ ਦੇ। ਬਾਜਵਾ ਸਾਹਿਬ ਲੈ ਜਾਓ, ਅੰਦਰ ਵੀ ਤਾਂ ਇਕੱਠੇ ਬਹਿ ਕੇ ਚਾਹ ਪੀਂਦੇ ਹੀ ਆਪਾਂ। ਹਾਂ ਹਾਂ, ਨਾ ਮੰਨਣਗੇ ਜਾਖੜ ਸਾਹਿਬ ਨੂੰ ਲੈ ਜਾਓ, ਬੀਜੇਪੀ ਵਾਲੇ। ਉਹ ਕੋਈ ਰੈਨ ਬੈਕਸੀ ਦਾ ਸੀਗਾ ਰੌਲਾ ਬਾਬਿਆਂ ਦਾ, ਢਿੱਲੋਂ ਸਾਹਿਬ ਦਾ। ਚਲੋ ਛੱਡੋ ਇਹ ਗੱਲਾਂ ਨੂੰ, ਆਪਾਂ ਕੀ ਲੈਣਾ। ਅੱਜ ਤਾਂ ਸੁਣੀ ਹੈ ਜੀ ਉੜਦੀ ਉੜਦੀ, ਪਤਾ ਨਹੀਂ ਸੱਚ ਕਿ ਝੂਠ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਤੁਸੀਂ ਇਕੱਲੇ ਦੋ ਜੱਟ ਮਨਾ ਲਓ ਪੰਜਾਬ ਦੇ ਜੀ, ਬਿਆਸੇ ਵਾਲੇ ਢਿੱਲੋਂ ਸਾਹਿਬ ਮਨਾ ਲਓ। ਬਾਬਾ ਜੀ ਸਾਧੂ ਚੰਗੇ ਆ ਜੀ, ਉਹਨਾਂ ਨੇ ਜਵਾਬ ਹੀ ਨਹੀਂ ਦੇਣਾ। ਤੁਸੀਂ ਜਾ ਕੇ ਉਹਨਾਂ ਨੂੰ ਪੰਜਾਬ ਦੀ ਮੁਸ਼ਕਲ ਦੱਸੋ ਜੀ, ਇਹ ਆ ਦੇਖੋ ਪੰਜਾਬ ਉਜੜਦਾ, ਤੁਹਾਡੇ ਕੋਲੇ ਆਲਰੇਡੀ ਜਗ੍ਹਾ ਪਈ ਆ, ਅਸੀਂ ਲੈਣੀ ਆ, ਤੁਸੀਂ ਪੈਸੇ ਚੱਕੋ। ਕਦੇ ਸਾਧਾਂ ਨੇ ਵੀ ਪੈਸੇ ਛੱਡੇ ਆ, ਭਾਵੇਂ ਨਾਗਣੀ ਹੁੰਦੀ ਆ, ਹੱਥ ਨਹੀਂ ਲਾਉਂਦੇ। ਹਾਂ, ਦੇਖੋ ਮਾਨ ਸਾਹਿਬ, ਮੈਂ ਤਾਂ ਸਕੀ ਫੋਨ ਕੱਟ ਕੇ ਮੈਂ ਤਾਂ ਸਕੀਮ ਹੀ ਦੱਸ ਸਕਦਾ ਜੀ, ਮਨਾਉਣਾ ਤਾਂ ਤੁਹਾਡੇ ਵੱਸ ਆ, ਹੁਣ ਮਨਾਉਣਾ ਥੋੜ੍ਹਾ ਅਸੀਂ, ਇਹ ਹੁਣ ਸਾਡਾ ਛੋਟੇ ਬੰਦੇ ਦਾ ਕੰਮ ਥੋੜ੍ਹਾ। ਕਿਉਂ ਭਾਈ, ਐਡੇ ਵੱਡੇ ਸੰਤਾਂ ਕੋਲੇ ਅਰਜ਼ ਤਾਂ ਤੁਸੀਂ ਕਰ ਸਕਦੇ ਹੋ ਜਾ ਕੇ, ਸਰਕਾਰ ਮਾਈ ਬਾਪ ਹੋ। ਚਲੋ ਕੋਈ ਗੱਲ ਨਹੀਂ ਮਾਨ ਸਾਹਿਬ, ਦਿਲ ਨਾ ਛੱਡਿਓ, ਕੋਈ ਹੋਰ ਸਕੀਮ ਕਰ ਲਾਂਗੇ। ਅਸੀਂ ਜ਼ਮੀਨ ਨਹੀਂ ਦਿੰਦੇ, ਇਹ ਭੁੱਲ ਜਾਓ, ਅਸੀਂ ਨਹੀਂ ਦਿੰਦੇ। ਹਾਂ, ਸਕੀਮ ਦੱਸ ਦਾਂਗੇ ਤੁਹਾਨੂੰ, ਜੇ ਮੰਨ ਲਓਗੇ ਤਾਂ। ਤੁਸੀਂ ਵੀ ਸਕੀਮਾਂ ਹੀ ਦਿੱਤੀਆਂ ਸਾਨੂੰ, ਲੈਡ ਪੂਲਿੰਗ ਸਕੀਮ ਹੀ ਆ। ਅਸੀਂ ਪਿੰਡਾਂ ਨੇ ਤੁਹਾਨੂੰ ਇੱਕ ਪਿੰਡ ਵਾਲਿਆਂ ਨੇ ਸਕੀਮ ਦੇਤੀ, ਉਹ ਤਾਂ ਸਕੀਮੋ ਸਕੀਮ ਹੀ ਚੱਲੂ ਕੰਮ। ਹਾਂ, ਆਈ ਹੈ।